ਸਰਕਾਰ ਨੂੰ ਛੱਡ ਦੇਣਾ ਚਾਹੀਦਾ ਹੈ। ਡਾਕਟਰ ਨੂੰ ਵੀ ਛੱਡ ਦੇਣਾ, ਇਹਨੂੰ ਵੀ ਛੱਡ ਦੇਣਾ, ਦੋਨਾਂ ਨੂੰ ਛੱਡ ਦੇਣਾ ਚਾਹੀਦਾ ਬਸ। ਪਤਾ
ਨਹੀਂ, ਡਾਕਟਰ ਨੂੰ ਕਾਹਤੋਂ ਛੱਡ ਦੇਣ? ਡਾਕਟਰ ਤਾਂ ਕਹਿੰਦਾ ਖਲਿਆਰੇ ਪਾਉਂਦਾ ਉਹ ਤਾਂ।
ਫਿਰ ਜੇ ਛੱਡਤਾ ਫਿਰ ਉਹ ਇਕੱਠੇ ਹੋਣਗੇ ਵੀ ਜੱਟ ਛੱਡਤਾ, ਮਜ਼ਦੂਰਾਂ ਦਾ ਬੰਦਾ ਅੰਦਰ ਰੱਖ ਲਿਆ।
ਉਹਦੇ ਮਗਰ ਤਾਂ ਕੋਈ ਜਾਂਦੀ ਨਹੀਂ ਫਿਰ।
ਉਹਨਾਂ ਜਾਣਗੇ। ਇਹ ਸੋਨੂੰ ਭੁਲੇਖਾ ਮੇਰੇ ਲੰਮਾ ਜ਼ਿੰਦਗੀ ਤੇ ਉਹ ਇੱਕ ਦੋਨਾਂ ਇਕੱਠ ਵੀ ਕਰਨਗੇ। ਤਰੀਕੇ ਨਾਲ ਲੋਕ ਮਗਰ ਲਾਉਣੇ ਹੁੰਦੇ ਕਿਸੇ ਨਾਲ, ਦੋਨਾਂ ਨੂੰ ਛੱਡ ਦੇਣ, ਰਿਹਾ ਕਰਨ। ਹੁਣ ਡਾਕਟਰ ਤੇ ਲਾ ਲਓ, ਕਹਿੰਦੇ ਵੀ ਡਾਕਟਰ ਜੱਟਾਂ ਨੂੰ ਪੁੱਠਾ ਬੋਲਦਾ, ਉਹ ਅੱਜ ਦਾ ਲੱਗਿਆ ਬੋਲਣ? ਹੁਣ ਤਾਂ 3-4 ਸਾਲ ਹੋ ਗਏ ਸਾਨੂੰ ਗਾਲਾਂ ਕੱਢ, ਉਦੋਂ ਦਾ ਕਿਉਂ ਨਾ ਫੜਿਆ? ਦੇਖੋ, ਉਦੋਂ ਦਾ ਫੜ ਲਾਂਦੇ, ਅੱਜ ਕਿਉਂ ਫੜਿਆ? ਮੈਂ ਉਹਦੀ ਵੀ ਐਂ ਕਹਿੰਦਾ ਵੀ ਸ਼ਾਮ ਸ਼ਾਮ ਚੰਗਾ ਹੋ ਗਿਆ ਫੜਿਆ, ਮੈਂ ਨਹੀਂ ਕਹਿੰਦਾ। ਜੇ ਪਹਿਲੀ ਬੰਦਾ ਕੋਈ ਗਲਤ ਗੱਲ ਕਹਿੰਦਾ, ਮੈਂ ਕਹਿੰਦਾ ਭਾਨੇ ਨੇ ਚੋਰੀ ਕਰ ਲਈ ਦੀ, ਉਹਦੀ ਸਮਝਾਉਂਦੇ ਵੀ ਤੇ ਚੋਰੀ ਕਰੀ, ਤੈਂ ਤੋਂ ਪੈਸੇ ਲਏ, ਅਫਸਰ ਹੀ ਸਮਝਾ ਸਕਦੀ ਹੈ। ਤੇ ਅੱਜ ਜੇ ਲੋਕ ਕੁਝ ਉਹਨਾਂ ਦਾ ਪਰਦਾ ਨੰਗਾ ਕਰਦਾ, ਅੱਜ ਉਹਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿਓ। ਇਸ ਡਾਕਟਰ ਸਾਹਿਬ ਨੇ ਕੋਈ ਪਹਿਲੀ ਵੀਡੀਓ ਪਾਈ ਹੈ? ਉਹਨੇ ਮੇਰੇ ਖਿਆਲ ਸੈਂਕੜੇ ਵੀਡੀਓ ਪਾਤੀਆਂ ਸਾਡੇ ਕੋਲ, ਉਦੋਂ ਦਾ ਕਿਉਂ ਨਾ ਫੜਿਆ ਉਹਨੂੰ? ਬੋਲਦਾ ਇਹਨੇ ਭਰਿੰਡਾਂ ਦਾ ਛੱਤਾ ਛੇੜ ਲਿਆ, ਫਿਰ ਸਾਨੂੰ ਭਾਨੇ ਨੂੰ ਅੰਦਰ ਬੰਦ ਕਰਤਾ, ਛਾਲ ਚਕਾ ਦਾਂਗੇ, ਰਿਹਾ ਕਰਾ ਕੇ ਰਹਾਂਗੇ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕੋਈ ਜ਼ਮਾਨਤ ਨਹੀਂ ਕਰਾਉਣੀ ਚਾਹੀਦੀ। ਜਿਵੇਂ ਮਨਜੀਤ ਨੇ ਨੂੰ ਰਿਹਾ ਕਰਾਇਆ ਸੀ ਬਿਨਾਂ ਜ਼ਮਾਨਤ ਕਰਾਏ, ਉਵੇਂ ਜੋ ਰਿਹਾ ਕਰਾਵਾਂਗੇ। 20 ਸਾਲੀ ਸਜ਼ਾ ਜੋ ਕਰਾਇਆ, ਤੁਹਾਡੇ ਸਾਹਮਣੇ ਫਿਰਦਾ ਮਨਜੀਤ ਨੇ ਅੱਜ। ਜਿਵੇਂ ਬਲਵਿੰਦਰ ਝੋਟੇ ਨੂੰ ਰਿਹਾ ਕਰਾਇਆ ਮਾਨਸਾ ਵਿੱਚ ਧਰਨਾ ਲੱਗਣ ਜੋ ਰਿਹਾ ਕਰਾਵਾਂਗੇ। ਇਹ ਦੋਨੋਂ ਨੂੰ ਕਿਤੇ ਨਾ ਲਿਜਾਣ। ਇੱਥੋਂ ਦੀ ਕਮੇਟੀ, ਮੇਰਾ ਪ੍ਰਧਾਨ ਇੱਥੋਂ ਦਾ ਕਮੇਟੀ ਦੇ ਵਿੱਚ ਹੈ, ਇਹਨਾਂ ਨੂੰ ਬਰਨਾਲੇ ਲੈ ਜਾਣ ਦੋਨੋਂ ਨੂੰ, ਐਸਐਸਪੀ ਦੇ ਬਾਹਰ ਗਏ, ਡੀਸੀ ਦੇ ਬਾਹਰ ਗਏ। 10 ਦਿਨਾਂ ਬਾਅਦ, 15 ਦਿਨਾਂ ਬਾਅਦ ਕਰਿਆ ਕਰਾਂਗੇ ਇਕੱਠ। ਨਾ ਸ਼ਹਿਰ 'ਚ ਕੋਈ ਚੱਲਣਾ ਹੈ, ਇਹ ਤੀਜੇ ਕੁ ਧਰਨੇ ਛੱਡ ਜਾਣਗੇ। ਸਾਨੂੰ ਪੱਕੀ ਗਾਰੰਟੀ ਹੈ, ਤੀਜੇ ਕੁ ਵਾਰੀ ਜਿਹਨੂੰ ਛੱਡਣਾ ਪਊ। ਇਹ ਕੱਲਾ ਭਾਨਾ ਨਹੀਂ ਅੰਦਰ ਕਰਿਆ, ਬੁੱਧੀਜੀਵੀ ਮੁਸਲਮਾਨ ਅੰਦਰ ਬੈਠੇ ਨੇ, ਬੁੱਧੀਜੀਵੀ ਹਿੰਦੂ ਅੰਦਰ ਬੈਠੇ ਨੇਗੇ, ਬੁੱਧੀਜੀਵੀ ਸਿੱਖ ਅੰਦਰ ਬੈਠੇ ਨੇਗੇ ਤੇ ਦੂਜੇ ਜੇ।